ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ ਸਾਰੇ ਜਣੇ? ਅੱਜ ਮੈਂ ਭੈਣਾਂ ਦੇ ਕਮੈਂਟਾਂ ਤੇ ਉਹਨਾਂ ਦੀ ਡਿਮਾਂਡ ਤੇ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ, ਸੋਹਣੀ ਵੀਡੀਓ ਲੈ ਕੇ ਆਈ ਹਾਂ, ਜਿਹੜੀ ਕਿ ਮੋਟੇ ਸੂਟ ਹੁੰਦੇ ਆਪਣੇ ਪਸ਼ਮੀਨੇ ਦੇ, ਠੀਕ ਹੈ। ਉਹਦੇ ਵਿੱਚ ਕਈ ਭੈਣਾਂ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਇਹਦੀ ਆਪਾਂ ਸਲਵਾਰ ਕਿਵੇਂ ਕਟਿੰਗ ਕਰਨੀ ਹੈ, ਬਾਂਹ ਕਿਵੇਂ ਕਟਿੰਗ ਕਰਨੀ ਹੈ ਜਾਂ ਕਮੀਜ਼ ਦਾ ਪੱਲਾ ਕਿਵੇਂ ਲਾਉਣਾ। ਇਹਦੇ ਵਿੱਚ ਜੀ ਮੈਂ ਤੁਹਾਨੂੰ ਸਾਰਾ ਦੱਸਿਆ ਹੋਇਆ, ਡਿਟੇਲ ਦਿੱਤੀ ਹੋਈ ਹੈ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਹਨਾ। ਜਿਹਨੂੰ ਚਾਹੀਦੀ ਆ ਇਹ ਵੀਡੀਓ ਉਹ ਜ਼ਰੂਰ ਦੇਖਣ, ਤੇ ਬਾਕੀ ਜਿਹੜੇ ਫਾਲਤੂ ਦੇ ਹਨਾ ਮੇਰਾ ਲੀੜਾ ਕੱਪੜਾ ਦੇਖਣਾ ਆਉਂਦੇ ਆ, ਸਵਾਦ ਲੈਣਾ ਆਉਂਦੇ ਆ, ਉਹ ਜੀ ਤੁਸੀਂ ਦੂਰ ਹੀ ਰਿਹਾ ਕਰੋ। ਜੇ ਤੁਹਾਨੂੰ ਮੇਰੇ ਤੇ ਜ਼ਿਆਦਾ ਤਰਸ ਆਉਂਦਾ ਹਨਾ, ਠੀਕ ਹੈ, ਤਾਂ ਮੈਨੂੰ ਗਿਫਟ ਗੁਫਟ ਭੇਜ ਦਿਆ ਕਰੋ ਤੇ ਮੈਂ ਤੁਹਾਨੂੰ ਪਾ ਕੇ ਫੋਟੋਆਂ ਪਾ ਦਿਆ ਕਰੂੰਗੀ। ਹਾਂਜੀ, ਇਹ ਵੀਡੀਓ ਇਹ ਗੱਲ ਮੈਂ ਕਿਉਂ ਕਹੀ ਹੈ, ਠੀਕ ਹੈ, ਕਿਉਂਕਿ ਕਈ ਸ਼ਾਇਦ ਭੈਣਾਂ ਨੇ, ਸ਼ਾਇਦ ਭਰਾ ਨੇ, ਕਿਉਂਕਿ ਮੈਨੂੰ ਨਹੀਂ ਪਤਾ ਉਹ ਕੌਣ ਹੈ ਕੌਣ ਨਹੀਂ, ਤੇ ਉਹ ਮੈਨੂੰ ਕਮੈਂਟ ਕਰਦੇ ਨੇ ਤੁਹਾਡੇ ਕੋਲ ਇੱਕ ਹੀ ਜੈਕਟ ਆ, ਹੋਰ ਲੈ ਲਓ, ਇੱਕ ਹੀ ਸੂਟ ਆ, ਹੋਰ ਲੈ ਲਓ। ਯਾਰ ਹਰ ਇੱਕ ਦੇ ਘਰ ਦੀਆਂ ਨਾ ਅਲੱਗ-ਅਲੱਗ ਪ੍ਰੋਬਲਮਸ ਹੁੰਦੀਆਂ ਨੇ, ਹਨਾ। ਜਿਵੇਂ ਕਿ ਹੁਣ ਤੁਸੀਂ ਕਹੋਗੇ ਵੀ ਤੁਹਾਡੇ ਹਸਬੈਂਡ ਨਹੀਂ ਕਮਾਉਂਦੇ, ਮੇਰੇ ਹਸਬੈਂਡ ਕਮਾਉਂਦੇ ਆ, ਬਟ ਉਹ ਆਪਦਾ ਮਤਲਬ ਕਿ ਜੋ ਘਰ ਦਾ ਖਰਚਾ ਹੁੰਦਾ ਹੈ ਨਾ ਉਹ ਚੱਕਦੇ ਨੇ। ਤੇ ਮੈਂ ਕੀ ਕਰਦੀ ਹਾਂ, ਮੈਂ ਬੱਚੇ ਦੀ ਪੜ੍ਹਾਈ ਕੱਢਦੀ ਹਾਂ, ਹੋਰ ਵੀ ਆਪਣੇ ਘਰੇਲੂ ਖਰਚੇ ਬਹੁਤ ਹੋ ਜਾਂਦੇ ਨੇ, ਉਹ ਚੱਕਦੀ ਹਾਂ, ਠੀਕ ਹੈ। ਤੇ ਮੇਰੇ ਹਜੇ ਇੰਨਾ ਹੱਥ ਮੇਰਾ ਨਹੀਂ ਪੈ ਰਿਹਾ ਵੀ ਮੈਂ ਮਹੀਨੇ ਦੀ ਮਹੀਨੇ ਸੂਟ ਲੈ ਸਕਾਂ, ਮਹੀਨੇ ਦੀ ਮਹੀਨੇ ਕੋਈ ਜੈਕਟ ਲੈ ਸਕਾਂ, ਹੈ ਨਾ। ਤੇ ਜਿਵੇਂ ਮੇਰੇ ਕੋਲ ਤਾਂ ਸਿੱਧੀ ਜਿਹੀ ਗੱਲ ਆ, ਜੇ ਤੁਸੀਂ ਤੁਹਾਨੂੰ ਤਕਲੀਫ ਹੁੰਦੀ ਹੈ ਨਾ ਵੀ ਮੇਰੇ ਇੱਕ ਹੀ ਜੈਕਟ ਪਾਈ ਹੈ ਜਾਂ ਇੱਕ ਹੀ ਸੂਟ ਪਾਇਆ, ਤੁਸੀਂ ਮੈਨੂੰ ਗਿਫਟ ਭੇਜ ਦਿਆ ਕਰੋ, ਠੀਕ ਹੈ। ਓਕੇ ਜੀ, ਧੰਨਵਾਦ ਸਾਰੀਆਂ ਭੈਣਾਂ ਦਾ ਜਿਹੜੀਆਂ ਇੰਨਾ ਪਿਆਰ ਦੇ ਰਹੀਆਂ ਨੇ, ਇੰਨਾ ਮਾਣ ਸਤਿਕਾਰ ਆਪਾਂ ਨੂੰ ਮਿਲ ਰਿਹਾ ਹੈ ਨਾ। ਮੈਂ ਇੰਨੀ ਉਮੀਦ ਨਹੀਂ ਕੀਤੀ ਸੀ ਕਿ ਜਿੰਨਾ ਤੁਸੀਂ ਮੈਨੂੰ ਦੇ ਰਹੇ ਹੋ। ਤੇ ਇੱਕ ਆਪਣੀ ਆਨਲਾਈਨ ਵੀ ਕਲਾਸ ਚੱਲ ਰਹੀ ਹੈ ਜੀ ਸਟਿਚਿੰਗ ਦੀ, ਤੇ ਆਫਲਾਈਨ ਵੀ ਹੈ। ਜਿਹੜੀਆਂ ਨੇੜੇ ਦੀਆਂ ਨੇ ਉਹ ਤਾਂ ਤੁਸੀਂ ਆਫਲਾਈਨ ਆ ਕੇ ਸਿੱਖੋ, ਉਹਦੇ 'ਚ ਫਾਇਦਾ, ਤੇ ਜਿਹੜੀਆਂ ਭੈਣਾਂ ਦੂਰ ਦੀਆਂ ਨੇ ਨਹੀਂ ਆ ਸਕਦੀਆਂ, ਤੁਸੀਂ ਆਨਲਾਈਨ ਵੀ ਸਿੱਖ ਸਕਦੇ ਹੋ, ਕਿਉਂਕਿ ਮੈਂ ਜ਼ਿਆਦਾ ਬੱਚੇ ਨਹੀਂ ਰੱਖਦੀ। ਐਂਡ 5 ਉਸ ਤੋਂ ਐਂਡ ਜੇ ਮੈਂ ਡਬਲ ਕਲਾਸ ਲਾਉਣੀ ਆ, ਇੱਕ ਕਲਾਸ 'ਚ ਮੇਰੇ 5 ਬੱਚੇ ਹੁੰਦੇ ਆ, ਜੇ ਮੈਂ ਡਬਲ ਲਾਉਣੀ ਆ ਤਾਂ 10 ਹੋਣਗੇ ਜੀ।
ਆਪਾਂ ਭੈਣਾਂ ਦੀ ਡਿਮਾਂਡ ਤੇ ਮੋਟੇ ਕੱਪੜੇ ਦੀ ਕਟਿੰਗ ਕਰਨ, ਮੋਟੇ ਸੂਟ ਦੀ ਕਟਿੰਗ ਕਰਨ ਲੱਗੇ ਆ, ਜਿਹਦਾ ਕਿ ਇੱਕੋ ਹੀ ਹੁੰਦਾ ਇਹ। ਪਹਿਲਾਂ ਦੇਖੋ ਫਰੰਟ ਪੱਲਾ ਹੋ ਗਿਆ, ਆਹ ਵਾਲਾ ਬੈਕ ਪੱਲਾ ਹੋ ਗਿਆ ਜੀ, ਆਹ ਵਾਲੀ ਬਾਂਹ ਹੋ ਗਈ। ਆ ਦੇਖੋ ਇਹਨਾਂ ਨੇ ਆਪਸ਼ਨ ਦਿੱਤੀ ਹੋਈ ਹੈ ਵੀ ਆਪਾਂ ਇੱਥੋਂ ਕਟਿੰਗ ਕਰ ਸਕਦੇ ਹਾਂ। ਆਹ ਇੱਕ ਹੋਰ ਪ੍ਰਿੰਟ ਆ ਗਿਆ ਇੱਥੇ, ਉਸ ਤੋਂ ਬਾਅਦ ਸਾਰੀ ਸਲਵਾਰ ਛੱਡ ਕੇ ਫਿਰ ਇੱਧਰਲੇ ਪਾਸੇ ਪ੍ਰਿੰਟ ਆ ਜਾਂਦਾ, ਠੀਕ ਹੈ। ਇਹਦੀ ਆਪਾਂ ਕਟਿੰਗ ਕਿਵੇਂ ਕਰਨੀ ਹੈ ਮੈਂ ਤੁਹਾਨੂੰ ਦੱਸਦੀ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਤੀਰਾ ਮੋਢਾ ਨਹੀਂ ਭੈਣੋ ਦੱਸੂਗੀ, ਸਿਰਫ ਮੈਂ ਤੁਹਾਨੂੰ ਕੱਪੜਾ ਉਤਾਰਨਾ ਦੱਸੂਗੀ ਵੀ ਆਪਾਂ ਕਿਵੇਂ ਕਰਨਾ, ਠੀਕ ਹੈ। ਕਮੀਜ਼ ਦਾ ਤਾਂ ਦੇਖੋ ਮੇਨ ਮਤਲਬ ਕਿ ਸਿੰਪਲ ਹੀ ਹੁੰਦਾ, ਕਟਿੰਗ ਹੋ ਜਾਂਦੀ ਹੈ, ਬਟ ਇਹਦੇ ਵਿੱਚ ਸਲਵਾਰ ਜਿਹੜਾ ਆ ਗਿਆ ਪਹਿਲਾ ਸਟੈਪ ਵੀ ਆਪਾਂ ਪਹਿਲਾ ਪੱਲਾ ਅਲੱਗ ਕਰ ਲਵਾਂਗੇ, ਠੀਕ ਹੈ। ਆ ਦੇਖੋ ਆਹ ਪਹਿਲਾ ਪੱਲਾ ਹੋ ਗਿਆ, ਇਹ ਹੁਣ ਆਪਾਂ ਕਰ ਦਾਂਗੇ ਅਲੱਗ, ਠੀਕ ਹੈ। ਉਸ ਤੋਂ ਬਾਅਦ ਅਗਲਾ ਹੁੰਦਾ ਜੀ ਇਹਦਾ ਬੈਕ ਵਾਲਾ ਪੱਲਾ। ਇਹਦੇ ਬੈਕ ਵਾਲੇ ਪੱਲੇ ਤੇ ਵੀ ਇਦਾਂ ਹੀ ਪ੍ਰਿੰਟ ਹੁੰਦਾ। ਇਹਨੂੰ ਕਹਿੰਦੇ ਆ ਪਸ਼ਮੀਨਾ ਸੂਟ, ਸਟਾਲ ਸੂਟ। ਸਟਾਲ ਵੀ ਇਹਦੇ ਨਾਲ ਹੀ ਅਟੈਚ ਹੁੰਦਾ।
ਕਹਤਾ ਨਾ ਮੇਰਾ ਗਲੇ ਨੂੰ ਪਤਾ ਨਹੀਂ ਕੀ ਹੋ ਜਾਂਦਾ। ਹੁਣ ਤਾਂ ਵੈਸੇ ਮੈਂ ਥੋੜਾ ਜਿਹਾ ਕੁਝ ਖਾ ਲਿਆ ਸੀ ਤਾਂ ਕਰਕੇ ਹੋ ਗਿਆ। ਆਹ ਦੇਖੋ ਜੀ, ਆਹ ਹੋ ਗਿਆ ਇਹਦਾ ਬੈਕ ਵਾਲਾ ਪੱਲਾ, ਇਹਨੂੰ ਆਪਾਂ ਅਲੱਗ ਕਰ ਦਾਂਗੇ। ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ ਕੀ ਹੁੰਦਾ, ਮੇਨ ਚੀਜ਼ ਹੁੰਦੀ ਆ ਇਹਦੀ ਬਾਂਹ। ਆਹ ਦੇਖੋ, ਇੱਥੇ ਇਹਨਾਂ ਨੇ ਆਪਸ਼ਨ ਦਿੱਤੀ ਹੋਈ ਹੈ ਵੀ ਇੱਥੋਂ ਤੁਸੀਂ ਕਟਿੰਗ ਕਰ ਸਕਦੇ ਹੋ। ਮੈਂ ਜਦੋਂ ਥੋੜਾ ਉੱਚੀ ਬੋਲਦੀ ਆ ਨਾ, ਉਹਦੀ ਮੈਨੂੰ ਖਾਂਸੀ ਛਿੜ ਪੈਂਦੀ, ਪਤਾ ਨਹੀਂ ਕਿਉਂ। ਯਾਰ ਮੈਂ ਬਹੁਤ ਦਵਾਈਆਂ ਲੈ ਲੈ ਕੇ ਦੇਖ ਲਈਆਂ, ਹਟ ਹੀ ਨਹੀਂ ਰਹੀ। ਆਹ ਦੇਖੋ, ਆਹ ਹੁਣ ਇਹਦੀ ਬਾਂਹ ਹੋ ਗਈ। ਇਹਦੀ ਬਾਂਹ ਦੀ ਵੀ ਆਪਾਂ ਕਟਿੰਗ ਬਾਅਦ ਚ ਕਰ ਲਾਂਗੇ ਯਾਰ। ਇਹ 'ਚ ਵੈਸੇ ਮੈਨੂੰ ਲੱਗਦਾ ਵੀ ਇਹ 'ਚ ਜੋੜ ਪਊਗਾ ਥੋੜਾ ਥੋੜਾ, ਨਹੀਂ ਪੈਂਦਾ, ਬਹੁਤ ਹੈ। ਆ ਦੇਖੋ, ਆ ਇਹਦੀ ਬਾਂਹ ਹੋ ਗਈ। ਹੁਣ ਆ ਗਈ ਮੇਨ ਚੀਜ਼। ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਇਦਾਂ, ਆ ਦੇਖੋ, ਇਹਦੇ ਇੱਕ ਇੱਧਰਲੇ ਪਾਸੇ ਵੀ ਪ੍ਰਿੰਟ ਆ ਗਿਆ ਤੇ ਇੱਧਰਲੇ ਪਾਸੇ ਵੀ ਪ੍ਰਿੰਟ ਆ ਗਿਆ। ਹੁਣ ਭੈਣਾਂ ਦੇ ਕਈ ਸਵਾਲ ਸੀਗੇ ਹਨਾ ਵੀ ਇਹਦੀ ਸਲਵਾਰ ਦੀ ਕਟਿੰਗ ਕਿਵੇਂ ਕਰਨੀ ਹੈ। ਦੇਖੋ ਭੈਣੋ, ਜੇ ਤਾਂ ਤੁਸੀਂ ਸਲਵਾਰ ਸਟੇਟ ਬਣਾਉਣੀ ਆ ਤਾਂ ਸਿੰਪਲ ਹੀ ਆ, ਬਣੀ ਪਈ ਆ, ਠੀਕ ਹੈ। ਜੇ ਤੁਸੀਂ ਸਲਵਾਰ ਸਟੇਟ ਨਹੀਂ ਬਣਾਉਂਦੀ, ਜਿਵੇਂ ਕਿ ਹੁਣ ਆਪਣੀ ਹੈਗੀ ਆ 35 ਇੰਚ ਸਲਵਾਰ ਆ, ਆਪਾਂ ਕਰਨਾ 32 ਇੰਚ ਇੱਥੋਂ ਲੈ ਲਵਾਂਗੇ। ਉਸ ਤੋਂ ਬਾਅਦ ਆ ਗਿਆ ਕੱਪੜਾ ਮਿਣ ਲੈਣਾ ਵੀ ਆਪਣੇ ਕੋਲ ਕਿੰਨੇ ਇੰਚ ਆ। ਆਪਣੇ ਕੋਲੋਂ 32 32 ਦੀਆਂ ਦੋ ਲੰਬਾਈਆਂ ਲੈ ਜਾਣਗੀਆਂ ਨਾ। ਹਾਂਜੀ, 32 32 ਦੀਆਂ ਦੋ ਲੰਬਾਈਆਂ ਲੈ ਜਾਣਗੀਆਂ। ਨਾ ਵੀ ਲੈਣਗੀਆਂ ਤਾਂ ਵੀ ਆਪਣੀ ਪਟਿਆਲਾ ਸਲਵਾਰ ਬਣ ਜੂਗੀ ਆਰਾਮਦਾਰੀ ਨਾਲ। ਹੁਣ ਕੀ ਕਰਨਾ, ਮੈਂ ਬਣਾਉਣੀ ਆ ਸਟੇਟ ਸਲਵਾਰ। ਆਪਾਂ ਇਹਨੂੰ ਡਬਲ ਕਰ ਲਵਾਂਗੇ ਐਦਾਂ ਕਰਕੇ, ਇਹਨੂੰ ਐਂ ਕਰਕੇ ਵਿਛਾ ਲਓ। ਮੈਂ ਕੱਪੜਾ ਵਿਛਾ ਲਿਆ ਇੱਥੋਂ, ਇਹਦੇ ਚਾਰ ਪੱਲੇ ਹੋ ਗਏ ਇਦਾਂ, ਠੀਕ ਹੈ। ਚਾਰ ਪੱਲੇ ਹੋ ਗਏ, 1 2, ਮਤਲਬ ਕਿ ਦੋਨੇ ਪਾਸੇ ਕਮੀਜ਼ ਦਾ ਤੇ ਬਾਹਾਂ ਦਾ ਕੱਪੜਾ ਲਾ ਕੇ ਫਿਰ ਵੀ ਇਹਦੇ ਦੋ ਪੱਲਿਆਂ ਤੇ ਪ੍ਰਿੰਟ ਸੀਗਾ। ਹੁਣ ਆਪਾਂ ਕਰਨਾ, ਹੁਣ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਇੱਥੋਂ ਆਪਾਂ ਇੱਕੋ ਜਿਹਾ ਕਰਕੇ ਦੇਖ ਲਵੋ ਜਿੰਨਾ ਕੁ ਤੁਸੀਂ ਨੀਚੇ ਛੱਡਣਾ। ਵੈਸੇ ਰਹਿਣ ਦਿਓ ਨੀਚੇ ਛੱਡਣ ਨੂੰ, ਇਹਦੇ ਪੌਂਚਾ ਪੌਂਚਾ ਬਣਾਉਣ ਨੂੰ ਨਾਰਮਲੀ ਲਾ ਦਿਓ ਜਿੰਨਾ ਆਪਾਂ ਨੂੰ ਚਾਹੀਦਾ ਹੈਗਾ। ਜਿਵੇਂ ਕਿ ਆਪਾਂ ਨੂੰ ਕਿੱਧਰ ਰੁਲਦਾ ਫਿਰਦਾ ਵੀ ਚਾਹੀਦਾ 35 ਇੰਚ, ਤਾਂ ਮੈਂ ਕੀ ਕਰੂੰਗੀ ਜੀ, 32 ਇੰਚ ਤੇ ਨਿਸ਼ਾਨ ਲਾ ਲੂੰਗੀ ਇੱਥੇ, ਠੀਕ ਹੈ। ਇੱਧਰ ਵੀ 32 ਇੰਚ ਲਾ ਲਾਂਗੇ ਤੇ ਇੱਧਰ ਵੀ 32 ਇੰਚ ਲਾ ਲਾਂਗੇ।
ਖੁੱਲਾ ਪਾਸਾ ਆਪਣੇ ਵਾਲੀ ਸਾਈਡ ਆ, ਤਾਂ ਆਪਾਂ ਕੀ ਕਰਾਂਗੇ, 10 ਇੰਚ ਲਾਵਾਂਗੇ ਖੁੱਲੇ ਪਾਸੇ ਤੇ ਇਧਰੋਂ ਜਿੰਨੀ ਆਪਾਂ ਸਲਵਾਰ ਦੀ ਮੂਹਰੀ ਆ ਦੇਖੋ, ਆਪਾਂ ਇੱਧਰ 10 ਇੰਚ ਦਾ ਆਸਣ ਲਾ ਲਿਆ। ਜਿੰਨੀ ਆਪਾਂ ਨੂੰ ਮੂਹਰੀ ਚਾਹੀਦੀ ਆ ਓਨੀ ਆਪਾਂ ਮੂਹਰੀ ਰੱਖਾਂਗੇ। ਜਿਵੇਂ ਕਿ ਮੈਨੂੰ ਚਾਹੀਦੀ ਹੈ ਮੈਨੂੰ ਲੱਗਦਾ 7 ਇੰਚ, ਤਾਂ ਇੱਕ ਵਾਰ ਮੈਂ 9 ਰੱਖੂੰਗੀ ਇਹਨੂੰ ਇੱਥੇ, ਤੇ 9 ਇੰਚ ਰੱਖ ਕੇ ਇਹਦੇ ਨਾਲ ਮਿਲਾ ਦਾਂਗੇ, ਠੀਕ ਹੈ। ਇਹ ਹੁਣ ਆਪਣੀ ਦੇਖੋ ਸਲਵਾਰ ਦੀ ਵੀ ਇੱਕ ਵੀਡੀਓ ਬਣ ਚੁੱਕੀ ਹੈ ਨਾ, ਵੀ ਸਲਵਾਰ ਦੀ ਕਟਿੰਗ ਹੋ ਗਈ, ਤੇ ਬਾਕੀ ਮੈਂ ਤੁਹਾਨੂੰ ਸਾਰਾ ਸੂਟ ਵੀ ਭੈਣੋ ਕਟਿੰਗ ਕਰਨਾ ਦੱਸਤਾ। ਹੁਣ ਜੇ ਤੁਹਾਨੂੰ ਮੇਰੀ ਵੀਡੀਓ ਘੈਂਟ ਲੱਗੀ, ਠੀਕ ਹੈ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿੱਦਾਂ ਦੀ ਬਣੀ ਆ, ਕਿਉਂਕਿ ਅੱਜ ਤੇ ਦੇਖੋ ਮੇਰਾ ਦਿਲ ਟੁੱਟ ਗਿਆ, ਮੇਰੀ ਵੀਡੀਓ ਨਹੀਂ ਚੱਲੀ ਕੋਈ। ਮੇਰੀ ਵੀਡੀਓ ਨਹੀਂ ਚੱਲੂਗੀ ਤਾਂ ਫਿਰ ਮੈਨੂੰ ਪੈਸੇ ਕਿੱਥੋਂ ਆਉਣਗੇ, ਹਨਾ? ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ। ਤਾਂ ਕਰਕੇ ਇਸ ਵਾਰ ਕੀ ਹੋਇਆ, ਮੇਰਾ ਮੂਡ ਨਹੀਂ ਕਰਦਾ ਸੀ ਵੀਡੀਓ ਬਣਾਉਣ ਨੂੰ। ਹੁਣ ਤੁਸੀਂ ਦੇਖੋ, ਆਪਾਂ ਇਹਦੀ ਕਟਿੰਗ ਕਰਤੀ ਸਿੱਧੀ ਇੱਕ ਵਾਰ, ਠੀਕ ਹੈ। ਜੇ ਤਾਂ ਤੁਸੀਂ ਚੱਕਵੀਂ ਸਲਵਾਰ ਬਣਾਉਣੀ ਹੈ ਅੱਗੇ ਤੋਂ, ਤਾਂ ਤੁਸੀਂ ਕੀ ਕਰੋ, ਇੱਥੋਂ 1.5 ਇੰਚ ਦੀ ਕਾਟ ਪਾ ਲਓ। 1.5 ਇੰਚ ਦੀ ਕਾਟ ਪਾ ਕੇ ਇੱਥੋਂ ਐਂ ਕਰਕੇ ਇਹਦੇ ਨਾਲ ਜਮਾਂ ਮਿਲਾ ਦਿਓ ਐਵੇਂ। ਜੇ ਤੁਸੀਂ ਘੱਟ ਚੱਕਵੀਂ ਬਣਾਉਣੀ ਆ ਤਾਂ ਤੁਸੀਂ ਕੀ ਕਰੋ, ਇੱਥੋਂ 11 ਇੰਚ ਤੇ ਨਿਸ਼ਾਨ ਲਾ ਲਓ ਬੰਦ ਵਾਲੇ ਪਾਸੇ ਕੋਲੋਂ, ਬੰਦ ਵਾਲੇ ਪਾਸੇ ਕੋਲੋਂ 11 ਇੰਚ ਤੇ ਨਿਸ਼ਾਨ ਲਾ ਕੇ ਇੱਥੋਂ ਐਂ ਕਰਕੇ ਮਿਲਾ ਦਿਓ, ਤਾਂ ਇਹ ਇੱਦਾਂ ਬਣ ਜੂਗੀ। ਉਹ ਹੁਣ ਤੁਹਾਡੇ ਤੇ ਡਿਪੈਂਡ ਹੈ ਨਾ ਵੀ ਤੁਸੀਂ ਸਲਵਾਰ ਕਿੱਦਾਂ ਦੀ ਬਣਾਉਣੀ ਆ। ਇੱਕ ਤਾਂ ਨਾ ਜੀਭ ਕਿਹੜਾ ਉਲਟਦੀ ਆ। ਲਓ ਜੀ, ਵੱਢਤੀ ਆਪਾਂ ਸਲਵਾਰ ਤੇ ਐਵੇਂ ਦੀ ਆਪਾਂ ਪਾਤੀ ਕਾਟ। ਆਈ ਆ ਵੀ ਆਪਾਂ ਬੈਲਟ ਜਿਹੜੀ ਕੱਢਣੀ ਹੁੰਦੀ ਆ ਉਹ ਹਿੱਪ ਦੇ ਅਕੋਰਡਿੰਗ ਕੱਢਣੀ ਹੁੰਦੀ ਆ ਨਾ। ਜਿਵੇਂ ਕਿ ਆਪਣੇ ਕਸਟਮਰ ਦੀ ਹਿੱਪ ਹੈਗੀ 20 ਇੰਚ, ਤਾਂ ਬੈਲਟ ਮੈਂ ਕੱਢੂੰਗੀ ਜੀ ਇਹਦੀ 22 ਇੰਚ, 23 ਬਹੁਤ, 23 ਬਹੁਤ, 24 ਰੱਖੂੰਗੀ, 23 ਆ ਜੂਗੀ, ਠੀਕ ਹੈ। 23 ਆ ਜੇ, 22 ਆ ਜੇ, ਜਿੰਨੀ ਵੀ ਆ ਜੇ ਬਹੁਤ ਹੁੰਦੀ ਹੈ। 2 ਜਾਂ 2.5 ਇੰਚ ਦੇ ਵਿੱਚ ਵਿੱਚ ਆਪਾਂ ਰੱਖ ਸਕਦੇ ਹੁੰਦੇ ਹਾਂ। ਤੇ ਬੈਲਟ ਦੀ ਚੌੜਾਈ ਹੈ ਜਿਹੜੀ ਉਹ ਮੈਂ ਰੱਖਦੀ ਹੁੰਦੀ ਹਾਂ ਜੀ 7 ਇੰਚ। 7 ਇੰਚ ਦੇ ਹਿਸਾਬ ਨਾਲ ਮੈਂ ਬੈਲਟ ਦੀ ਚੌੜਾਈ ਰੱਖਦੀ ਹਾਂ, ਤਾਂ ਮੇਰੀ 1.5 ਇੰਚ ਉੱਪਰ ਆ ਜਾਂਦੀ ਆ, ਅੱਧਾ ਕੁ ਇੰਚ ਨੀਚੇ ਆ ਜਾਂਦੀ ਆ। ਕਿੰਨੀ ਹੋ ਗਈ? 2 ਹੋ ਗਈ, 5 ਤੇ ਨਹੀਂ ਯਾਰ 2 ਇੰਚ ਉੱਪਰ ਆਉਂਦੀ ਹੈ। ਮੇਰੀ ਬੈਲਟ ਜਿਹੜੀ ਹਮੇਸ਼ਾ ਹੀ 4.5 ਇੰਚ ਤੇ ਆ ਰਹਿੰਦੀ ਹੈ, ਪਤਾ ਨਹੀਂ ਕਿਉਂ ਰਹਿ ਜਾਂਦੀ ਹੈ। ਬਟ ਵੈਸੇ ਮੈਨੂੰ 5 ਇੰਚ ਦੀ ਬੈਲਟ ਪਾਉਣੀ ਚੰਗੀ ਵੀ ਨਹੀਂ ਲੱਗਦੀ ਹੈਗੀ, ਤੇ ਮੇਰੇ ਕਸਟਮਰ ਪਾਉਂਦੇ ਵੀ ਨਹੀਂ ਹੈਗੇ 5 ਇੰਚ ਦੀ, ਉਹ 4 4.5 ਇੰਚ ਦੀ ਬੈਲਟ ਹੀ ਪਾਉਂਦੇ ਨੇ। ਲਓ ਜੀ, ਆਹ ਹੋ ਗਈ ਹੁਣ ਆਪਣੀ ਸਲਵਾਰ। ਆ ਦੇਖੋ ਭੈਣੋ, ਹੁਣ ਤੁਹਾਨੂੰ ਕਲੀਅਰ ਪਤਾ ਲੱਗ ਗਿਆ ਨਾ ਵੀ ਆਪਾਂ ਸੂਟ ਦੀ ਕਟਿੰਗ ਕਿਵੇਂ ਕਰਨੀ ਆ, ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਆ ਆਪਾਂ, ਠੀਕ ਹੈ।
ਹੁਣ ਤੁਸੀਂ ਦੇਖੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ 2-3 ਡਾਊਟ ਕਲੀਅਰ ਕਰਨੇ ਆ। ਕਮੀਜ਼ ਕਿਵੇਂ ਕੱਟਣਾ ਆਪਾਂ ਇਹਦਾ ਵਿਚਾਲਾ ਕਰਕੇ, ਜਿਵੇਂ ਆਪਾਂ ਨਾਰਮਲ ਕਮੀਜ਼ ਕੱਟਦੇ ਹਾਂ, ਠੀਕ ਹੈ। ਇਸ ਸੂਟ ਦੇ ਵਿੱਚ ਭੈਣਾਂ ਨੂੰ ਕਾਫੀ ਡਾਊਟ ਸੀਗੇ। ਇੱਕ ਤਾਂ ਕਹਿੰਦੇ ਸੀ ਵੀ ਇਹਦੀ ਲੈਂਥ ਵੱਡੀ ਹੋ ਜਾਂਦੀ ਹੈ, ਸਾਡੀ ਲੈਂਥ ਛੋਟੀ ਹੁੰਦੀ ਹੈ, ਅਸੀਂ ਉਹ ਘੱਟ ਕਿਵੇਂ ਕਰਨੀ ਹੈ, ਹਨਾ, ਆਪਾਂ ਘੱਟ ਕਿਵੇਂ ਕਰ ਸਕਦੇ ਹਾਂ। ਤੁਸੀਂ ਦੇਖੋ, ਜਿਵੇਂ ਹੁਣ ਮੇਰੇ ਕਸਟਮਰ ਦੀ ਲੈਂਥ ਹੈਗੀ ਆ 45 ਤੇ ਇਹ ਹੈਗੀ 44.5, ਕੋਈ ਚੱਕਰ ਨਹੀਂ। ਬਾਈ ਚਾਂਸ ਤੁਹਾਡੇ ਕਸਟਮਰ ਦੀ ਲੈਂਥ ਹੈਗੀ ਆ 42 ਇੰਚ, ਤਾਂ ਆਪਾਂ ਕਿਵੇਂ ਘਟਾ ਸਕਦੇ ਸੀ? ਉੱਪਰੋਂ ਨਾਰਮਲ ਹੀ ਹੈ, ਠੀਕ ਹੈ। ਜੇ ਤੁਸੀਂ ਦੇਖੋ ਉੱਪਰੋਂ ਉਹਨਾਂ ਨੇ ਗੋਲ ਗਲਾ ਬਣਾ ਰੱਖਿਆ ਤੇ ਨੀਚੇ ਤੇ ਬਾਰਡਰ ਆ, ਫਿਰ ਆਪਾਂ ਕਿਵੇਂ ਘੱਟ ਕਰਾਂਗੇ? ਆਹ ਦੇਖੋ ਜੀ, ਆਪਾਂ ਹੁਣ ਕੀ ਕਰਨਾ, ਇੱਥੇ ਆਪਾਂ ਐਂ ਕਰਕੇ ਆਪਾਂ ਕੱਪੜਾ ਰੱਖ ਲੈਣਾ, ਉਹਦੇ ਵਿੱਚ ਆਪਾਂ ਨਾਲ ਮੈਚ ਕਰਦੀ ਕੋਈ ਲੈਸ ਲੈ ਲੈਣੀ ਆ। ਜਿਵੇਂ ਕਿ ਮੈਂ ਤੁਹਾਨੂੰ ਨਾਰਮਲੀ ਸਮਝਾ ਰਹੀ ਹਾਂ। ਆਪਾਂ ਕੀ ਕਰਨਾ, ਇੱਥੇ ਆਪਾਂ ਲੈਸ ਲਾ ਲਈ, ਇੰਨੀ ਇੰਨੀ ਆਪਾਂ ਲੈਸ ਲਾ ਲਈ। ਜੇ ਕਈਆਂ ਦੀ ਤਾਂ 5-5 6-6 ਇੰਚ ਆਪਾਂ ਨੂੰ ਕਟਿੰਗ ਕਰਨੀ ਪੈਂਦੀ ਹੈ ਵਿੱਚੋਂ, ਬਟ ਉਹ ਮੈਂ ਕਰਿਆ ਸੀ ਕਿਸੇ ਦਾ, ਮੈਂ ਉਹਦੀ ਵੀਡੀਓ ਨਹੀਂ ਬਣਾਈ ਕਿਉਂਕਿ ਮੈਨੂੰ ਕਾਹਲ ਸੀ ਥੋੜ੍ਹੀ ਜਿਹੀ। ਹੁਣ ਆਪਾਂ ਕੀ ਕਰਨਾ, ਜਿਵੇਂ ਕਿ ਆਪਾਂ ਨੂੰ 2 ਇੰਚ ਦਾ ਆਪਾਂ ਜੋੜ ਪਾਉਣਾ ਇਹਦੇ ਵਿੱਚ, ਮਤਲਬ ਕਿ 2 ਇੰਚ ਆਪਾਂ ਕੱਪੜਾ ਵਿੱਚੋਂ ਸਕਿੱਪ ਕਰਨਾ ਇਹਦੇ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਲੈਸ ਲਾ ਲਈ, ਲੈਸ ਲਾ ਕੇ ਇੱਥੋਂ ਬਿਲਕੁਲ ਵਿਚਾਲਾ ਕਰਕੇ ਐਂ ਲਾ ਲਾਂਗੇ ਇਹਨੂੰ ਆਪਾਂ, ਠੀਕ ਹੈ। ਹੁਣ ਤੁਸੀਂ ਇਹ ਦੇਖੋ ਵੀ ਜਿੱਦਾਂ ਤੁਸੀਂ ਇਕੱਲਾ ਉੱਪਰ ਲਾਓਗੇ ਤਾਂ ਆਊਟ ਲੱਗੂਗੀ, ਤਾਂ ਫਿਰ ਆਪਾਂ ਕੀ ਕਰਾਂਗੇ, ਇੱਕ ਇੱਕ ਇਹਦੇ ਨੀਚੇ ਵੀ ਲਾ ਦਾਂਗੇ ਇੱਥੇ, ਨਾਲੇ ਤਾਂ ਇੱਕ ਬਾਰਡਰ ਦਾ ਬਾਰਡਰ ਬਣ ਜਾਊਗਾ ਤੇ ਨਾਲੇ ਆਪਣਾ ਜਿਹੜੀ ਲੈਂਥ ਆ ਆਪਣੀ ਉਹ ਪੂਰੀ ਆ ਜਾਊਗੀ। ਆ ਦੇਖੋ, ਮਤਲਬ ਕਿ ਸਾਰੇ ਅਸੀਂ ਇਦਾਂ ਹੀ ਕਰਦੇ ਹਾਂ, ਇਦਾਂ ਹੀ ਲੈਂਥ ਘੱਟ ਕਰੀਦੀ ਆ ਅਸੀਂ ਵਰਕ ਵਾਲੇ ਸੂਟ ਦੀ, ਵਿੱਚੋਂ ਇੱਥੇ ਜੋੜ ਲਾ ਦਾਂਗੇ। ਕਈ ਤਾਂ ਜਿਹੜੀਆਂ ਜ਼ਿਆਦਾ ਮਤਲਬ ਕਿ ਥੋੜ੍ਹੀਆਂ ਜਿਹੀਆਂ ਏਜ ਦੀਆਂ ਹੁੰਦੀਆਂ ਨੇ ਲੇਡੀਜ਼, ਉਹਨਾਂ ਦੇ ਤਾਂ ਆਪਾਂ ਇੱਥੇ ਕਰ ਦਿੰਦੇ ਹਾਂ, ਤੇ ਕਈਆਂ ਦੇ ਆਪਾਂ ਉੱਪਰ ਵੀ ਕਰ ਦਿੰਦੇ ਹਾਂ। ਉੱਪਰ ਮਤਲਬ ਜਿਵੇਂ ਆਪਾਂ ਜੈਕਟ ਵਗੈਰਾ ਲਾਉਣੇ ਆ ਹਨਾ, ਉਵੇਂ ਉਹ ਜੈਕਟ ਟਾਈਪ ਦੀ ਬਣ ਜਾਂਦੀ ਆ ਉਹ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਇੱਕ ਪਾਸੇ, ਤੇ ਹੁਣ ਆਪਾਂ ਇਹਦੀ ਕਟਿੰਗ ਬਸ ਉਹੀ ਨਾਰਮਲੀ ਜਿਵੇਂ ਆਪਾਂ ਬਾਕੀ ਸੂਟਾਂ ਦੀ ਕਟਿੰਗ ਕਰਦੇ ਆ ਗਲੇ ਵਾਲਿਆਂ ਦੀ, ਉਵੇਂ ਇਹਦੀ ਕਟਿੰਗ ਹੋ ਜਾਂਦੀ ਹੈ। ਬਾਕੀ ਮੈਨੂੰ ਭੈਣਾਂ ਦੇ ਕਮੈਂਟ ਸੀਗੇ ਵੀ ਤੁਸੀਂ ਹਰ ਇੱਕ ਨਾਪ ਦੀ ਵੀਡੀਓ ਬਣਾਇਆ ਕਰੋ। ਬਣਾਉਣੀ ਆ ਜੀ ਮੈਂ, ਬਟ ਮੇਰਾ ਥੋੜ੍ਹਾ ਜਿਹਾ ਗਲਾ ਖਰਾਬ ਸੀਗਾ ਤੇ ਇੱਕ ਮੈਨੂੰ ਬੁਖਾਰ ਵਗੈਰਾ ਨਹੀਂ ਸਹੀ ਹੋ ਰਿਹਾ ਸੀਗਾ, ਮੈਂ ਤਾਂ ਕਰਕੇ ਵੀਡੀਓ ਨਹੀਂ ਬਣਾਈ ਸੀ। ਇਹ ਵੀ ਹੁਣ ਮੇਰੀ ਮਜਬੂਰੀ ਹੋ ਗਈ ਕਿਉਂਕਿ ਉਹ ਭੈਣ ਕਾਹਲ ਕਰ ਰਹੀ ਹੈ ਵੀ ਮੈਨੂੰ ਸੂਟ ਚਾਹੀਦਾ ਚਾਹੀਦਾ ਚਾਹੀਦਾ। ਮੈਨੂੰ ਆਏ ਸੀ ਚੱਲ ਮੈਂ ਥੋੜ੍ਹਾ ਜਿਹਾ ਹੋਰ ਸਹੀ ਹੋ ਜਾ ਹਜੇ, ਤਾਂ ਕਰਕੇ ਨਹੀਂ ਮੈਂ ਮਤਲਬ ਕਿ ਰੱਖਿਆ। ਬਸ ਉਹੀ ਜਿਵੇਂ ਆਪਣੀ ਹਿੱਪ ਆ, ਜਿਵੇਂ ਕਿ ਹੁਣ ਆਪਣੇ ਕਸਟਮਰ ਦੀ ਹਿੱਪ ਹੈਗੀ ਆ ਜੀ
20 ਇੰਚ, ਤਾਂ ਆਪਾਂ ਉਹੀ 4 ਇੰਚ ਐਕਸਟਰਾ 24 24 ਇੰਚ ਦੀਆਂ ਚੌੜਾਈ ਲਾ ਕੇ ਲਾ ਲਵਾਂਗੇ। ਇਹਦੇ 'ਚ ਮੈਂ ਤੀਰੇ ਮੋਢੇ ਦਾ ਨਿਸ਼ਾਨ ਲਾਉਣੇ ਨਹੀਂ ਦੱਸਦੀ, ਕਿਉਂਕਿ ਮੈਂ ਬਹੁਤ ਵੀਡੀਓ ਬਣਾ ਚੁੱਕੀ ਹਾਂ ਉਹਦੇ ਉੱਪਰ ਵੀ ਤੀਰਾ ਕਿਵੇਂ ਕੱਟਣਾ ਆਪਾਂ, ਮੋਢਾ ਕਿਵੇਂ ਕੱਟਣਾ। ਲਓ।